ਧੰਨ ਧੰਨ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ। ਸੋ ਟਿੱਕਾ ਸੋ ਬਹਿਣਾ ਸੋਈ ਦੀਵਾਨ, ਪਿਉ ਦਾਦੇ ਜਿਹਬਾ ਪੋਤਾ ਪਰਵਾਣ। ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਦੀ ਉਸਤਤੀ ਸੱਤੇ ਅਤੇ ਬਲਵੰਡ ਡੂਮ ਵੱਲੋਂ। ਜੋ ਤਿਲਕ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਦਿੱਤਾ ਹੈ, ਉਹੀ ਟਿੱਕਾ ਤਿਲਕ ਹੈ ਤੇ ਉਹੀ ਬਹਿਣਾ ਤਖਤ ਗੁਰਿਆਈ ਗੱਦੀ ਦਾ ਹੈ, ਜਿਸ ਉੱਪਰ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਬਿਠਾਇਆ ਸੀ। ਉਹੀ ਦੀਵਾਨ ਸਭਾ ਹੈ ਸਿੱਖਾਂ ਰੂਪੀ। ਪਿਊ ਪਿਤਾ ਸ੍ਰੀ ਗੁਰੂ ਅੰਗਦ ਦੇਵ ਜੀ, ਦਾਦੇ ਸ੍ਰੀ ਗੁਰੂ ਨਾਨਕ ਦੇਵ ਜੀ, ਉਹਨਾਂ ਦੋਵਾਂ ਜਬੇਹਾ ਵਰਗਾ ਪੋਤਾ ਪੋਤਰਾ ਸ੍ਰੀ ਗੁਰੂ ਅਮਰਦਾਸ ਜੀ ਪ੍ਰਣਾਮਿਕ ਹੋਇਆ ਹੈ। ਇੱਕ ਵੇਲੇ ਰਾਜਾ ਇੰਦਰ ਹਾਥੀ ਉੱਤੇ ਚੜ੍ਹ ਕੇ ਬਾਹਰ ਨੂੰ ਜਾ ਰਿਹਾ ਸੀ, ਤਦ ਦਰਵਾਛਾ ਰਿਸ਼ੀ ਜੰਗਲ ਵਿੱਚ ਬੈਠਾ ਤਪ ਕਰ ਰਿਹਾ ਸੀ। ਉਸ ਨੂੰ ਜਦ ਪਤਾ ਲੱਗਾ ਕਿ ਰਾਜਾ ਇੰਦਰ ਆ ਰਿਹਾ ਹੈ, ਤਦ ਉਸ ਨੇ ਸਵਾਗਤ ਵਾਸਤੇ ਇੱਕ ਸੁੰਦਰ ਫੁੱਲਾਂ ਦੀ ਮਾਲਾ ਪਰੋ ਕੇ ਰੱਖੀ। ਇੰਦਰ ਦੇ ਆਇਆਂ ਉਸ ਦੇ ਗਲ ਵਿੱਚ ਪਾ ਦਿੱਤੀ ਤੇ ਇੰਦਰ ਨੇ ਉਹ ਮਾਲਾ ਆਪਣੇ ਗਲ ਵਿੱਚੋਂ ਉਤਾਰ ਕੇ ਹਾਥੀ ਦੇ ਗਲ ਵਿੱਚ ਪਾ ਦਿੱਤੀ, ਕਿਉਂਕਿ ਇੰਦਰ ਨੇ ਬਹੁਤ ਹੀ ਕੀਮਤੀ ਹੀਰੇ ਮੋਤੀ ਅਤੇ ਜਵਾਹਰਾਤ ਦੀਆਂ ਜੜੀਆਂ ਹੋਈਆਂ ਮਾਲਾ ਉਸਨੇ ਆਪਣੇ ਗਲ ਵਿੱਚ ਪਾਈਆਂ ਹੋਈਆਂ ਸੀ। ਇਸ ਕਰਕੇ ਇੰਦਰ ਨੂੰ ਉਹਨਾਂ ਕੀਮਤੀ ਹੀਰੇ ਮੋਤੀਆਂ ਦੀਆਂ ਮਾਲਾਂ ਦਾ ਮਾਣ ਵੀ ਸੀ। ਇਸ ਤਰ੍ਹਾਂ ਕਰਨ ਤੇ ਆਪਣੀ ਮਾਲਾ ਜੋ ਦਰਵਾਛਾ ਰਿਸ਼ੀ ਵੱਲੋਂ ਪਾਈ ਗਈ ਸੀ, ਉਤਾਰ ਕੇ ਹਾਥੀ ਦੇ ਗਲ ਵਿੱਚ ਪਾਉਣ ਕਾਰਨ ਦਰਵਾਛਾ ਰਿਸ਼ੀ ਨੂੰ ਬੜਾ ਗੁੱਸਾ ਆਇਆ। ਕ੍ਰੋਧ ਵਿੱਚ ਆ ਕੇ ਸ਼ਰਾਪ ਦੇ ਦਿੱਤਾ ਕਿ ਜਿਨ੍ਹਾਂ ਮੋਤੀ ਰਤਨ ਆਦਿਕਾਂ ਦਾ ਤੈਨੂੰ ਮਾਣ ਹੈ, ਇਹ ਤੇਰੇ ਸਭ ਨਸ਼ਟ ਹੋ ਜਾਣਗੇ। ਰਿਸ਼ੀ ਦੇ ਸ਼ਰਾਪ ਕਰਕੇ ਜਦ ਸਾਰੇ ਰਤਨ ਵਗੈਰਾ ਨਸ਼ਟ ਹੋ ਗਏ ਤਾਂ ਇੰਦਰ ਨੇ ਭਗਵਾਨ ਜੀ ਪਾਸ ਆ ਕੇ ਬੇਨਤੀ ਕੀਤੀ, ਹੇ ਮਹਾਰਾਜ, ਮੇਰੇ ਉੱਪਰ ਕਿਰਪਾ ਕਰੋ ਜੋ ਮੋਤੀ ਰਤਨ ਹੀਰੇ ਆਦਿਕਾਂ ਦੀ ਪ੍ਰਾਪਤੀ ਹੋ ਜਾਵੇ। ਇਸ ਤਰ੍ਹਾਂ ਇੰਦਰ ਨੇ ਇੰਦਰ ਦੀ ਬੇਨਤੀ ਪ੍ਰਵਾਨ ਕਰਕੇ ਭਗਵਾਨ ਨੇ ਸਮੁੰਦਰ ਨੂੰ ਦੁਬਾਰਾ ਮਥਿਆ, ਦੁਬਾਰਾ ਰਿੜਕਣਾ ਕੀਤਾ। ਹੁਣ ਸਮੁੰਦਰ ਦੁਬਾਰਾ ਮਥਨ ਰਿੜਕਣ ਵੇਲੇ ਦੀ ਗੱਲ ਸੁਣਾਉਂਦੇ ਹਾਂ ਕਿ ਜਿਨ ਬਾਸਕ ਨੇਤਰੈ ਘੱਤਿਆ, ਕਰ ਨੇਹੀ ਤਾਣ, ਜਿਨ ਸਮੁੰਦ ਵਿਰੋਲਿਆ ਕਰ ਮੇਰ ਮਧਾਣ। ਜਿਸ ਪਰਮੇਸ਼ਰ ਨੇ ਬਾਸ਼ਕ ਨਾਗ ਨੂੰ ਨੇਤਰਾ ਘੱਤਿਆ ਪਾਇਆ ਹੈ, ਨੇਤਰਾ ਅਰਥ ਭਾਵ ਕਿ ਉਸ ਨੂੰ ਰੱਸੀ ਬਣਾਈ ਹੈ ਅਤੇ ਆਪਣੇ ਤਾਣ ਬਲ ਦੀ ਨੇਹੀ ਕੀਤੀ ਹੈ। ਜਿਸ ਪਰਮੇਸ਼ਰ ਨੇ ਸੁਮੇਰ ਪਰਬਤ ਨੂੰ ਮਧਾਣਾ ਬਣਾ ਕੇ ਸਮੁੰਦਰ ਨੂੰ ਵਰੋਲਿਆ ਰਿੜਕਿਆ ਹੈ। ਚੌਦਾਂ ਰਤਨ ਨਿਕਾਲਿਅਨ ਕੀ ਤੌਣ ਚਾਨਾਣ। ਜਿਸ ਤਰ੍ਹਾਂ ਆਪ ਜੀ ਨੂੰ ਪਹਿਲਾਂ ਵੀ ਦੱਸਿਆ ਸੀ ਕਿ ਸਮੁੰਦਰ ਮਥਨ ਵਾਸ ਕਰਨ ਵੇਲੇ ਚੌਦਾਂ ਰਤਨ ਨਿਕਲੇ ਸਨ, ਸੋ ਉਹ ਰਤਨਾਂ ਦਾ ਵਰਤਾਂਤ ਫਿਰ ਦੁਬਾਰਾ। ਪਹਿਲੇ ਨੰਬਰ ਤੇ ਲక్ష్ਮੀ, ਦੂਸਰੇ ਨੰਬਰ ਤੇ ਕੌਸ਼ਤਕ ਮਣੀ, ਤੀਸਰੇ ਨੰਬਰ ਤੇ ਰੰਭਾ, ਚੌਥੇ ਨੰਬਰ ਤੇ ਸ਼ਰਾਬ, ਪੰਜਵੇਂ ਨੰਬਰ ਤੇ ਅੰਮ੍ਰਿਤ, ਛੇਵੇਂ ਨੰਬਰ ਤੇ ਗਾਂਡੀਵ ਸ਼ੰਖ, ਸੱਤਵੇਂ ਨੰਬਰ ਤੇ ਐਰਾਵਤ ਹਾਥੀ, ਅੱਠਵੇਂ ਨੰਬਰ ਤੇ ਬਿੱਖ, ਨੌਵੇਂ ਨੰਬਰ ਤੇ ਕਾਮਧੇਨ ਗਊ, ਦਸਵੇਂ ਨੰਬਰ ਤੇ ਚੰਦਰਮਾ, ਗਿਆਰ੍ਹਵੇਂ ਨੰਬਰ ਤੇ ਕਲਪ ਬ੍ਰਿਛ, ਬਾਰ੍ਹਵੇਂ ਨੰਬਰ ਤੇ ਸਾਰੰਗ ਨਾਮਾ ਧਨੁਖ, ਤੇਰ੍ਹਵੇਂ ਤੇ ਧਨੰਤਰ ਵੈਦ ਅਤੇ ਚੌਦ੍ਹਵੇਂ ਨੰਬਰ ਤੇ ਉੱਚ ਸਰਵਾ ਘੋੜਾ। ਇਹਨਾਂ ਚੌਦਾਂ ਰਤਨਾਂ ਨੂੰ ਸਮੁੰਦਰ ਵਿੱਚੋਂ ਨਿਕਾਲਿਆ ਕੱਢਿਆ ਹੈ, ਫਿਰ ਸੰਸਾਰ ਵਿੱਚ ਉਹਨਾਂ ਰਤਨਾਂ ਦਾ ਪ੍ਰਕਾਸ਼ ਕੀਤਾ ਹੈ। ਉਹੀ ਪਰਮੇਸ਼ਰ ਸਰੂਪ ਆਪ ਹੋ। ਘੋੜਾ ਕੀਤੋ ਸਹਿਜ ਕਾ ਜਤ ਕੀਓ ਪਲਾਣ, ਧਨਖ ਚੜਾਇਓ ਸਤ ਕਾ ਜਸ ਹੰਦਾ ਬਾਣ। ਸਹਿਜ ਬ੍ਰਹਮ ਗਿਆਨ ਦਾ ਆਪ ਜੀ ਨੇ ਘੋੜਾ ਕੀਤਾ ਹੈ। ਜਿਸ ਤਰ੍ਹਾਂ ਰਹਿਣਾ ਇਹ ਉੱਪਰ ਪਲਾਣ ਪਾਇਆ ਹੈ, ਭਾਵ ਕਾਠੀ ਰੱਖੀ ਹੈ, ਸੱਚ ਦਾ ਧਨੁੱਖ ਚਾੜਿਆ ਹੈ, ਵਾਹਿਗੁਰੂ ਦੇ ਜਸ ਹੰਦਾ ਦਾ ਬਾਣ ਧਾਰਿਆ ਹੈ। ਕਲ ਵਿੱਚ ਧੂੰ ਅੰਧਾਰ ਸਾ ਚੜਿਆ ਭੈ ਰਹਿ ਭਾਣ, ਸਤਹੁ ਖੇਤ ਜਮਾਇਓ ਸਤਹੁ ਸ਼ਾਵਾਣ। ਕਲਯੁਗ ਵਿੱਚ ਪਾਪਾਂ ਰੂਪੀ ਧੂੰਆਂ ਅੰਧਾਰ ਹੈ, ਹਨੇਰੇ ਸਾਰੀਖਾ ਹੈ, ਉਸ ਦੇ ਦੂਰ ਕਰਨੇ ਨੂੰ ਹੀ ਸ੍ਰੀ ਗੁਰੂ ਅਮਰਦਾਸ ਜੀ ਆਪ ਭੈਰਾਨ ਕਿਰਨਾਂ ਵਾਲੇ ਸੂਰਜ ਚੜ੍ਹੇ ਹੋ। ਇੱਥੇ ਇੱਕ ਗੱਲ ਆਪ ਜੀ ਨੋਟ ਕਰਨੀ, ਮਧਾਣੀ ਫੇਰਨ ਵਾਲੀ ਜੋ ਰੱਸੀ ਹੁੰਦੀ ਹੈ ਉਸ ਨੂੰ ਨੇਤਰਾ ਆਖਦੇ ਹਨ ਅਤੇ ਘੜਵੰਜੀ ਜੋ ਉੱਪਰ ਜੋ ਸਿੱਧੀ ਖੜੀ ਲੱਕੜੀ ਹੁੰਦੀ ਹੈ ਉਸ ਨੂੰ ਨੇਹੀ ਆਖਦੇ ਹਨ। ਜਿਸ ਤਰ੍ਹਾਂ ਆਪ ਜੀ ਨੂੰ ਦੱਸਿਆ ਸੀ ਕਿ ਸਮੁੰਦਰ ਵਰੋਲਣ ਵੇਲੇ, ਸਮੁੰਦਰ ਨੂੰ ਮਥਨ ਕਰਨ ਵੇਲੇ ਇਹਨਾਂ ਚੀਜ਼ਾਂ ਦਾ ਜੋ ਬਾਸਕ ਨਾਗ ਨੂੰ ਨੇਤਰਾ ਭਾਵ ਰੱਸੀ ਬਣੀ ਅਤੇ ਨੇਹੀ ਮਤਲਬ ਭਾਵ ਜੋ ਜਿਸ ਤਰ੍ਹਾਂ ਉਹ ਪਰਬਤ ਸੀ, ਪਰਬਤ ਨੂੰ ਜਿਸ ਤਰ੍ਹਾਂ ਲੱਕੜੀ ਹੁੰਦੀ ਹੈ ਪਰਬਤ ਦਾ, ਉਸ ਤਰ੍ਹਾਂ ਉਹਨੇ ਵਰਤੋਂ ਵਿੱਚ ਲਿਆਂਦਾ ਸੀ। ਵਾ ਗਿਆਨ ਰੂਪੀ ਕਿਰਨਾਂ ਦੇ ਸਹਿਤ ਸੂਰਜ ਚੜ੍ਹੇ ਹੋ। ਜਿਸ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇੱਕ ਰਾਹਕ ਦਾ ਖੇਤ ਗਊਆਂ ਮੱਝੀਆਂ ਦਾ ਚਰਾਇਆ ਹੋਇਆ ਆਪਣੇ ਸੱਤ ਦੇ ਪ੍ਰਤਾਪ ਨਾਲ ਜਮਾਇਆ ਹੈ ਅਤੇ ਜਿਸ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਤ ਪ੍ਰਤਾਪ ਨੂੰ ਵੇਖ ਕੇ ਸ਼ੇਸ਼ਨਾਗ ਨੇ ਪਾਸ ਆ ਕੇ ਛਾਇਆ ਕੀਤੀ ਹੈ, ਉਸੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਸਰੂਪ ਆਪ ਹੋ ਅਥਵਾ ਹੇ ਸ੍ਰੀ ਗੁਰੂ ਅਮਰਦਾਸ ਜੀਓ, ਆਪ ਜੀ ਨੇ ਸਤ ਸੰਤੋਖ ਆਦਿਕ ਸ਼ੁਭ ਗੁਣਾਂ ਦੇ ਖੇਤ ਨੂੰ ਜਮਾਇਆ ਹੈ ਅਤੇ ਸਤ ਸਰੂਪ ਪਰਮੇਸ਼ਰ ਦੇ ਜਸ ਕਰਨੇ ਰੂਪੀ ਚੰਦੋਏ ਨੂੰ ਤਾਣਿਆ ਹੈ। ਨਿਤ ਰਸੋਈ ਤਰੀਐ ਘਿਓ ਮੈਦਾ ਖਾਣ, ਚਾਰੇ ਕੁੰਡਾਂ ਸੁਝਿਓਸ ਮਨ ਮਹਿ ਸ਼ਬਦ ਪ੍ਰਵਾਨ। ਹੇ ਸ੍ਰੀ ਗੁਰੂ ਅਮਰਦਾਸ ਜੀਓ, ਤੇਰੀਐ ਆਪ ਜੀ ਦੇ ਲੰਗਰ ਵਿੱਚ ਨਿਤਾ ਪ੍ਰਤੀ ਘਿਓ, ਮੈਦਾ ਤੇ ਖਾਣ ਖੰਡ ਆਦਿਕ ਉੱਤਮ ਪਦਾਰਥ ਭਾਵ ਕੜਾਹ ਪ੍ਰਸ਼ਾਦ ਵਰਤੀਦਾ ਹੈ ਅਥਵਾ ਆਪ ਜੀ ਸਤਸੰਗਤ ਰੂਪ ਰਸੋਈ ਵਿੱਚ ਘਿਓ, ਪ੍ਰੇਮ, ਮੈਦਾ, ਗਿਆਨ, ਖਾਣ ਖੰਡ, ਭਗਤੀ ਅਧਿਆਤਕ ਸ਼ੁਭ ਗੁਣ ਵਰਤ ਰਹੇ ਹਨ। ਜਿਸ ਦੇ ਮਨ ਵਿੱਚ ਤੁਹਾਡੇ ਉਪਦੇਸ਼ ਨੂੰ ਪ੍ਰਵਾਨ ਕੀਤਾ ਹੈ ਅਥਵਾ ਸ਼ਬਦ ਵਿੱਚ ਪ੍ਰਵਾਨ ਨਿਸ਼ਚੈ ਕੀਤਾ ਹੈ, ਉਸ ਨੂੰ ਚਾਰੇ ਕੁੰਡਾਂ, ਚਾਰੇ ਦਿਸ਼ਾ ਮਿਥਿਅਤ ਭਾਵ ਬ੍ਰਹਮ ਰੂਪ ਕਰਕੇ ਸੁਝ ਆਈਆਂ ਹਨ। ਆਵਾ ਗੌਣ ਨਿਵਾਰਿਓਨ ਕਰ ਨਦਰ ਨਿਸ਼ਾਨ, ਔਤਰਿਆ ਔਤਾਰ ਲੈ ਸੋ ਪੁਰਖ ਸੁਜਾਨ। ਹੇ ਗੁਰੂ, ਮਿਹਰ ਦੀ ਨਜ਼ਰ ਕਰਕੇ ਜਿਸ ਨੂੰ ਉਪਦੇਸ਼ ਰੂਪੀ ਨਿਸ਼ਾਨ ਪਰਵਾਨਾ ਬਖਸ਼ਿਆ ਹੈ, ਉਸ ਦਾ ਆਵਾ ਗੌਣ ਜੰਮਣਾ ਮਰਨਾ ਦੂਰ ਕੀਤਾ ਹੈ ਅਤੇ ਉਹ ਸੁਜਾਨ ਪੁਰਖ ਪਰਮਾਤਮਾ ਵਾਹ ਸ੍ਰੀ ਗੁਰੂ ਨਾਨਕ ਦੇਵ ਜੀ ਹੀ ਗੁਰੂ ਅਮਰਦਾਸ ਜੀ ਦਾ ਅਵਤਾਰ ਲੈ ਕੇ ਸੰਸਾਰ ਵਿੱਚ ਉਤਰਿਆ ਹੈ। ਝੱਖੜ ਵਾਉ ਨਾ ਡੋਲਈ ਪਰਬਤ ਮੇਰਾਣ, ਜਾਣੈ ਬਿਰਥਾ ਜੀ ਕੀ ਜਾਣੀ ਹੂੰ ਜਾਣ। ਲੋਭ ਆਦਿਕਾਂ ਦੇ ਝੱਖੜ ਅਤੇ ਵਾਸਨਾ ਰੂਪ ਵਾਯੂ ਕਰਕੇ ਆਪ ਡੋਲਦੇ ਨਹੀਂ, ਕਿਉਂਕਿ ਮੇਰਾਣ ਸੁਮੇਰ ਪਰਬਤ ਵਾਂਗੂ ਆਪ ਅਚਲ ਹੋ। ਤੁਸੀਂ ਜਗਿਆਸੂ ਸਿੱਖਾਂ ਦੇ ਦਿਲ ਦੀ ਬਿਰਥਾ ਪੀੜ ਗੱਲਬਾਤ ਜਾਣਦੇ ਹੋ, ਇਸ ਲਈ ਆਪ ਜਾਣੀ ਜਾਣ ਹੋ। ਕਿਆ ਸਲਾਹੀ ਸੱਚੇ ਪਾਤਸ਼ਾਹ ਜਾਂ ਤੂੰ ਸੁੜਗ ਸੁਜਾਨ, ਦਾਨ ਜੇ ਸਤਿਗੁਰ ਭਾਵਸੀ ਸੋ ਸੱਤੇ ਦਾਨ। ਜਾਂ ਤੂੰ ਆਪ ਹੀ ਸੁੜਗ ਸੁਜਾਨ ਹੈ ਤਾਂ ਹੇ ਸੱਚੇ ਪਾਤਸ਼ਾਹ, ਮੈਂ ਤੁਹਾਡੀ ਹੀ ਸ਼ਲਾਘਾ ਕਰਾਂ। ਸੱਤਾ ਡੂਮ ਆਖਦਾ ਹੈ, ਹੇ ਸਤਿਗੁਰੂ, ਜੋ ਦਾਨ ਦੇਣਾ ਆਪ ਜੀ ਨੂੰ ਭਾਵਦਾ ਹੈ, ਉਹੀ ਦਾਨ ਸੱਤੇ ਡੂਮ ਦੇ ਤਾਈਂ ਦੇਣਾ ਕਰੋ। ਨਾਨਕ ਹੰਦਾ ਛਤਰ ਸਿਰ ਉਹ ਮਤ ਹੈਰਾਨ, ਸੋ ਟਿੱਕਾ ਸੋ ਬਹਿਣਾ ਸੋਈ ਦੀਵਾਨ। ਹੇ ਸ੍ਰੀ ਗੁਰੂ ਅਮਰਦਾਸ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਿਰ ਹੰਦਾ ਦਾ ਛਤਰ ਆਪ ਜੀ ਦੇ ਸਿਰ ਉੱਤੇ ਝੂਲ ਰਿਹਾ ਹੈ। ਉਹ ਮਤ ਸੰਗਤ ਸ੍ਰਿਸ਼ਟੀ ਜਿਸ ਨੂੰ ਵੇਖ ਕੇ ਹੈਰਾਨ ਅਚਰਜ ਹੋ ਰਹੀ ਹੈ। ਸੋ ਟਿੱਕਾ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਦਿੱਤਾ, ਉਹੀ ਟਿੱਕਾ ਆਪ ਨੂੰ ਮਿਲਿਆ ਹੈ। ਉਹੀ ਬਹਿਣਾ ਤਖਤ ਹੈ ਅਤੇ ਉਹੀ ਸਿੱਖਾਂ ਰੂਪੀ ਦੀਵਾਨ ਸਭਾ ਹੈ। ਪਿਉ ਦਾਦੇ ਜਿਹਬਾ ਪੋਤਾ ਪ੍ਰਵਾਨ। ਪਿਤਾ ਸ੍ਰੀ ਗੁਰੂ ਅੰਗਦ ਦੇਵ ਜੀ, ਦਾਦੇ ਸ੍ਰੀ ਗੁਰੂ ਨਾਨਕ ਦੇਵ ਜੀ, ਉਹਨਾਂ ਵਰਗਾ ਹੀ ਪੋਤਾ ਸ੍ਰੀ ਗੁਰੂ ਅਮਰਦਾਸ ਜੀ ਪ੍ਰਮਾਣੀਕ ਹੋਇਆ ਹੈ। ਹੁਣ ਚੌਥੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦੀ ਉਸਤਤੀ ਕਥਨ ਕਰਦੇ ਹਨ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ। ਅੱਗੇ ਆਪ ਜੀ ਦੇ ਸਨਮੁਖ ਛੇਵੀਂ ਵੀਡੀਓ ਲੈ ਕੇ ਧੰਨ ਧੰਨ ਗੁਰੂ ਅਮਰਦਾਸ ਜੀ ਦੇ ਜੋ ਬਿਰਤਾਂਤ ਆਪ ਜੀ ਨੂੰ ਦੱਸਿਆ ਸੀ, ਹੁਣ ਅੱਗੇ ਫਿਰ ਧੰਨ ਧੰਨ ਗੁਰੂ ਰਾਮਦਾਸ ਜੀ ਦਾ ਜੋ ਸ਼ਬਦ ਰੂਪੀ ਆਪ ਜੀ ਦੇ ਸਨਮੁਖ ਸੁਰਤ ਦਰਸ਼ਨ ਕਰਾਵਾਂਗੇ। ਸੋ ਇਸੇ ਤਰ੍ਹਾਂ ਧੰਨ ਧੰਨ ਗੁਰੂ ਸਾਹਿਬਾਨ ਜੀ ਦੇ ਸ਼ਬਦਾਂ ਰੂਪੀ ਭੰਡਾਰ ਨੂੰ ਅੱਗੇ ਹੋਰ ਆਪ ਜੀ ਸੁਣਨ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਕਰੋ। ਸੋ ਭੁੱਲ ਚੁੱਕ ਮਾਫ ਕਰਨੀ। ਸੋ ਰਹੋ ਵਿਚਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।